ਬੀਤੀ 1 ਫਰਵਰੀ ਨੂੰ ਅੰਮ੍ਰਿਤਸਰ ਦੇ ਗੇਟ ਹਕੀਮਾ ਇਲਾਕੇ ਦੇ ਵਿੱਚ ਇੱਕ ਅੰਡੇ ਵੇਚਣ ਵਾਲੇ ਵਿਅਕਤੀ ਦੇ ਉੱਪਰ ਸਰੇਆਮ ਜਿਹੜੀ ਹੈ ਗੋਲੀਆਂ ਚੱਲਣ ਦਾ ਮਾਮਲਾ ਸਾਹਮਣੇ ਆਇਆ ਸੀ। ਹਾਲਾਂਕਿ ਪੁਲਿਸ ਸਟੇਸ਼ਨ ਦੇ ਮਹਿਜ ਚੰਦ ਕਦਮਾਂ ਦੀ ਦੂਰੀ ਤੇ ਜਿਹੜੀ ਹੈ ਫਾਇਰਿੰਗ ਕੀਤੀ ਗਈ ਸੀ, ਤਾਂ ਪੁਲਿਸ ਦੇ ਲਈ ਇੱਕ ਵੱਡਾ ਚੈਲੰਜ ਸੀ। ਫਿਲਹਾਲ 16 ਦਿਨ ਬੀਤ ਜਾਣ ਤੋਂ ਬਾਅਦ ਪੁਲਿਸ ਨੇ ਇਸ ਮਾਮਲੇ ਨੂੰ ਸੁਲਝਾ ਲਿਆ। ਕੀ ਸੀ ਸਾਰਾ ਮਾਮਲਾ, ਕਿਉਂ ਸਰੇਆਮ ਇਸ ਤਰੀਕੇ ਦੀ ਜਿਹੜੀ ਫਾਇਰਿੰਗ ਹੈ ਉਹ ਘਟਨਾ ਉੱਥੇ ਅੰਜਾਮ ਦਿੱਤਾ ਗਿਆ, ਗੱਲਬਾਤ ਕਰਾਂਗੇ। ਸਾਡੇ ਨਾਲ ADCP 1 doctor Darpan Ahluwalia ਜੀ ਮੌਜੂਦ ਨੇ। ਮੈਮ, ਸਭ ਤੋਂ ਪਹਿਲੇ ਜਾਣਨਾ ਚਾਹਾਂਗੇ ਕਿਉਂ ਜਿਹੜੀ ਇਹ ਫਾਇਰਿੰਗ ਹੈ ਉਹ ਕੀਤੀ ਗਈ ਤੇ ਇੱਕ ਥਾਣੇ ਦੇ ਸਾਹਮਣੇ ਭੀੜ ਭਾੜ ਵਾਲਾ ਇਲਾਕਾ ਸੀ ਤਾਂ ਉਸ ਦੇ ਵਿੱਚ ਸਰੇਆਮ ਉਹਨਾਂ ਵੱਲੋਂ ਗੋਲੀਆਂ ਚਲਾ ਦਿੱਤੀਆਂ ਗਈਆਂ, ਕੀ ਸੀ ਸਾਰਾ ਮਾਮਲਾ?
ਅੰਮ੍ਰਿਤਸਰ ਕਮਿਸ਼ਨਰੇਟ ਦੀ ਸੈਂਟਰਲ ਸਬ ਡਿਵੀਜ਼ਨ ਦੇ ਗੇਟ ਹਕੀਮਾ ਦੀ ਟੀਮ ਨੂੰ ਭਾਰੀ ਸਫਲਤਾ ਪ੍ਰਾਪਤ ਹੋਈ ਹੈਗੀ ਆ। ਇਹ ਜਿਹੜੀ ਫਾਇਰਿੰਗ ਇਨਸੀਡੈਂਟ ਦੀ ਤੁਸੀਂ ਗੱਲ ਕਰ ਰਹੇ ਹੋ, ਇਹਦੇ ਅੰਦਰ ਅਸੀਂ ਤਿੰਨ ਦੋਸ਼ੀ ਕਾਬੂ ਕਰ ਲਏ ਨੇ। ਇਹਦੇ ਨਾਲ ਹੀ ਜਿਹੜਾ ਵੈਪਨ ਆਫ ਅਫੈਂਸ ਸੀਗਾ, ਜਿਹੜਾ ਪਿਸਟਲ, ਉਹਦੇ ਨਾਲ ਲਾਈਵ ਕਾਰਟ੍ਰਿਜਸ ਦੀ ਵੀ ਬਰਾਮਦਗੀ ਸਕਸੈਸਫੁਲੀ ਕੀਤੀ ਗਈ ਹੈ। ਇਹ ਮਾਮਲੇ ਵਿੱਚ ਕਾਫੀ ਕੰਪਲੈਕਸਿਟੀ ਹੈਗੀ ਹੈ। ਸਭ ਤੋਂ ਪਹਿਲਾਂ ਤਾਂ ਇਹ ਇੱਕ ਕੰਟਰੈਕਟ ਕਿਲਿੰਗ ਦਾ ਐਂਗਲ ਹੈਗਾ। ਦੂਸਰਾ ਹੈਗਾ, ਇਹਦੇ ਨਾਲ ਹੀ ਗੇਟ ਹਕੀਮਾ ਵਾਲੀ ਵਾਰਦਾਤ ਦੇ ਨਾਲ ਹੀ, although it is too early to say, but ਜਿਹੜੀ ਪ੍ਰੀਲਿਮਿਨਰੀ ਇੰਟਰੋਗੇਸ਼ਨ ਦੇ ਆਧਾਰ ਤੇ ਅਸੀਂ ਇਹ ਕਹਿ ਸਕਦੇ ਹੈਗੇ ਆ ਕਿ ਕੈਂਟ ਵਾਲੀ ਹੋਈ ਵਾਰਦਾਤ ਵਿੱਚ ਵੀ ਥੋੜਾ ਇੰਟਰ ਗੈਂਗ ਰਿਵਲਰੀ ਦਾ ਵੀ ਇੱਕ ਐਂਗਲ ਆ ਰਿਹਾ ਹੈਗਾ। ਤੇ ਤੀਸਰਾ ਹੈਗਾ ਕਿ ਜਿਹੜੇ ਦੋਸ਼ੀ ਨੇ, ਇਹ ਆਲਰੇਡੀ NDPS ਦੇ ਮੁਕੱਦਮੇ ਆ ਜਿਹੜੇ ਕਿ ਨਵਾਂ ਸ਼ਹਿਰ ਦੇ ਹੈਗੇ ਨੇ, ਉਹਦੇ ਵਿੱਚ ਇਹ ਪ੍ਰੋਕਲੇਮਡ ਆਫੈਂਡਰਸ ਵੀ ਹੈਗੇ ਨੇ।
ਮੈਮ, ਸਭ ਤੋਂ ਪਹਿਲੇ ਤਾਂ ਇਹ ਦੱਸੋ ਨਾ ਕਿ ਇਹਨਾਂ ਨੇ ਜਿਹੜੀ ਇਹ ਫਾਇਰਿੰਗ ਹੈ ਉੱਥੇ ਕਿਉਂ ਕੀਤੀ, ਉਸ ਵਿਅਕਤੀ ਨੂੰ ਆਪਣਾ ਨਿਸ਼ਾਨਾ ਕਿਉਂ ਬਣਾਇਆ?
ਇਹਦੇ ਵਿੱਚ ਕੰਟਰੈਕਟ ਕਿਲਿੰਗ ਦਾ, ਜਿਵੇਂ ਮੈਂ ਕਿਹਾ, ਇੱਕ ਐਂਗਲ ਆਇਆ ਹੈਗਾ। ਇਹਦੀ ਹੀ ਜਿਹੜੀ ਐਕਸਟੈਂਡਡ ਫੈਮਿਲੀ ਹੈਗੀ ਹੈ ਜਿਹੜੇ ਡਿਸੀਜ਼ਡ ਯਸ਼ਪਾਲ ਦੀ, ਇਹ ਮੋਟਿਵ ਉਹਦਾ ਇਹ ਸੀਗਾ ਕਿ ਇੱਕ ਤਾਂ ਉਹਨਾਂ ਦੀ ਹਿਸਟਰੀ ਸੀਗੀ, ਉਹਦੇ ਮੁਕੱਦਮਾ ਦਰਜ ਕਰਾਇਆ ਸੀਗਾ ਇਹ ਯਸ਼ਪਾਲ ਜਿਹੜੇ ਡਿਸੀਜ਼ਡ ਨੇ ਐਜ਼ ਕੰਪਲੇਨੈਂਟ, ਜਿਹਦੇ ਵਿੱਚ ਜਿਹਨੇ ਸੁਪਾਰੀ ਦਿੱਤੀ ਹੈਗੀ ਹੈ ਉਹਦੇ ਦਾਦਾ ਤੇ ਦਾਦੀ ਜੁਡੀਸ਼ੀਅਲ ਕਸਟਡੀ ਵਿੱਚ ਰਹੇ ਨੇ। ਦੂਸਰੀ ਗੱਲ ਇਹ ਹੈਗੀ ਹੈ, ਕਿਤੇ ਨਾ ਕਿਤੇ ਇੱਕ ਪ੍ਰਾਪਰਟੀ ਡਿਸਪਿਊਟ ਦਾ ਐਂਗਲ ਆ ਰਿਹਾ ਹੈ। ਤੀਸਰਾ ਹੈਗਾ ਡਿਸੀਜ਼ਡ ਤੇ ਜਿਹਨੇ ਸੁਪਾਰੀ ਦਿੱਤੀ ਹੈਗੀ ਹੈ, ਉਹਦਾ ਐਲੀਗੇਸ਼ਨ ਹੈਗੀ ਹੈ ਅਜੇ, which still needs to be verified, ਕਿ ਉਹ ਉਹਦੀ ਮਦਰ ਤੇ ਮਾੜੀ ਅੱਖ ਰੱਖਦਾ ਸੀ।
ਤੇ ਇਹ ਜਿਹੜੇ ਇਹ ਤਿੰਨ ਨੌਜਵਾਨ ਨੇ ਕਿੱਥੋਂ ਦੇ ਰਹਿਣ ਵਾਲੇ ਸੀ ਤੇ ਜਿਹੜੇ ਇਹਨਾਂ ਨੇ ਹਾਇਰ ਕੀਤੇ ਉਹਨਾਂ ਨੂੰ ਕਿੰਨੇ ਪੈਸਿਆਂ ਦੇ ਵਿੱਚ ਜਿਹੜਾ ਹਾਇਰ ਕੀਤਾ ਸੀ, ਇਸ ਕੰਟਰੈਕਟ ਪੂਰਾ ਜਿਹੜਾ ਸਾਈਨ ਕੀਤਾ?
ਇਹ ਆਪਣੇ ਲੋਕਲ ਹੀ ਹੈਗੇ ਨੇ ਤੇ ਇਹਨਾਂ ਦੀ ਕੰਟਰੈਕਟ ਦੀ ਗੱਲਬਾਤ ਹੋਈ ਸੀ ਫॉर ₹2 ਲੱਖ, ਬਟ ਜਿੰਨੀ ਪ੍ਰੀਲਿਮਿਨਰੀ ਇੰਟਰੋਗੇਸ਼ਨ ਹੋਈ ਹੈ ਇਹਨਾਂ ਦੀ, ਫਾਈਨਲਾਈਜ਼ ਹੋਈ ਹੈ 1 ਲੱਖ ਰੁਪਏ 'ਚ।
ਤੇ ਹੁਣ ਜਿਹੜੇ ਤਿੰਨੋਂ ਦੋਸ਼ੀ ਨੇ ਉਹਨਾਂ ਨੇ ਮੰਨਿਆ ਕਿ ਅਸੀਂ ਜਿਹੜਾ ਜਿਸ ਤਰ੍ਹਾਂ ਤੁਸੀਂ ਕਹਿ ਰਹੇ ਹੋ ਕਿ ਬੈਡ ਆਈ ਸੀ ਉਹਨਾਂ ਦੀ ਮਦਰ ਦੇ ਉੱਪਰ ਤੇ ਉਸੇ ਕਾਰਨ ਹੀ ਜਿਹੜਾ ਪੂਰਾ ਮਾਮਲਾ ਜਿਹੜਾ ਅੰਜਾਮ ਦਿੱਤਾ, ਜਾਂ ਕੋਈ ਹੋਰ ਵੀ ਜਿਹੜਾ ਕਾਰਨ ਦੱਸਿਆ?
ਦੇਖੋ, ਇਹ ਬੈਡ ਆਈ ਵਾਲਾ ਇੱਕ ਐਂਗਲ ਹੈਗਾ। ਇਹ ਤੋਂ ਪਹਿਲਾਂ ਵੀ ਮੈਂ ਤੁਹਾਨੂੰ ਹੋਰ ਮੋਟਿਵਸ ਵੀ ਦੱਸੇ ਨੇ, ਜਿਵੇਂ ਕਿ ਪ੍ਰਾਪਰਟੀ ਡਿਸਪਿਊਟ, ਉਹਦੇ ਦਾਦਾ ਦਾਦੀ ਦਾ ਜੁਡੀਸ਼ੀਅਲ ਕਸਟਡੀ ਵਿੱਚ ਜਾਣਾ, ਉਹਦੇ ਮਨ ਦੇ ਵਿੱਚ ਇਹ ਗੱਲ ਰਹਿਣੀ, ਇਹੋ ਜਿਹੇ ਕਾਫੀ ਸਾਰੇ ਮੋਟਿਵਸ ਹੈਗੇ ਨੇ ਜਿਹੜੇ ਇੰਟਰਵਾਈਨ ਕਰਕੇ ਫਾਈਨਲੀ ਇਹਨਾਂ ਨੇ ਇਸ ਵਾਰਦਾਤ ਨੂੰ ਅੰਜਾਮ ਦਿੱਤਾ।
ਹੋਰ ਵੀ ਕੋਈ ਜਿਹੜੇ ਇਹਨਾਂ ਦੇ ਸਾਥੀ ਨੇ ਹਜੇ ਪੁਲਿਸ ਦੀ ਗ੍ਰਿਫਤ ਤੋਂ ਬਾਹਰ ਨੇ ਕਿ ਸਾਰੇ ਹੀ ਫੜ ਲਏ ਗਏ?
ਬਿਲਕੁਲ, ਹੁਣ ਅਸੀਂ ਵਰਕਆਊਟ ਕਰ ਰਹੇ ਹਾਂ ਇਹਨਾਂ ਦੇ ਬਾਕੀ ਦੇ ਐਸੋਸੀਏਟਸ ਕਿਹੜੇ ਹੈਗੇ ਨੇ, ਇਹਨਾਂ ਦੇ ਜਿਹੜੇ ਪਿਛਲੇ ਪਰਚੇ ਹੈਗੇ ਨੇ ਉਹਦੇ ਵਿੱਚ ਕਿਹੜੇ ਭਗੌੜੇ ਹੈਗੇ ਨੇ ਤੇ ਬਾਕੀ ਇਹ ਸੋਰਸ ਆਫ ਪਿਸਟਲ ਕਿੱਥੇ ਹੈਗਾ, ਇਹ ਸਾਰਾ ਅਸੀਂ ਵਰਕਆਊਟ ਕਰਕੇ ਤੁਹਾਨੂੰ ਜਲਦ ਬਰੀਫ ਕਰਾਂਗੇ।
ਇਹਨਾਂ ਕੋਲੋਂ ਕੀ ਕੀ ਕੁਝ ਰਿਕਵਰੀ ਹੋਈ ਹੈ?
ਇਹਨਾਂ ਕੋਲੋਂ ਜਿਹੜਾ ਵੈਪਨ ਆਫ ਅਫੈਂਸ ਹੈਗਾ, ਜਿਹੜਾ ਪਿਸਟਲ ਹੈਗਾ, ਉਹ ਰਿਕਵਰ ਹੋਇਆ, ਉਹਦੇ ਨਾਲ ਲਾਈਵ ਕਾਰਟ੍ਰਿਜਸ ਰਿਕਵਰ ਹੋਏ ਨੇ। ਬਾਕੀ ਦੀ ਰਿਕਵਰੀ ਅੰਡਰਵੇ ਹੈ। ਅੱਜ ਅਸੀਂ ਇਹਨਾਂ ਦੇ ਰਿਮਾਂਡ ਲੈ ਕੇ ਬਾਕੀ ਦੀ ਕਾਰਵਾਈ ਕਰਾਂਗੇ।
ਲੱਗਦਾ ਨਹੀਂ ਕਾਨੂੰਨ ਵਿਵਸਥਾ ਨੂੰ ਲੈ ਕੇ ਇੱਕ ਵੱਡਾ ਸਵਾਲ ਖੜਾ ਹੁੰਦਾ, ਕਿਉਂਕਿ ਪੁਲਿਸ ਸਟੇਸ਼ਨ ਬਿਲਕੁਲ ਸਾਹਮਣੇ ਤੋਂ ਉਹਦੇ ਸਾਹਮਣੇ ਰੇਹੜੀ ਦੇ ਉੱਪਰ ਸਰੇਆਮ ਗੋਲੀਆਂ ਚਲਾਈਆਂ ਦਿੱਤੀਆਂ ਨੇ ਤੇ ਜਿਹੜੇ ਲੋਕ ਨੇ, ਸਬਜ਼ੀ ਮੰਡੀ ਹੈ, ਕਾਫੀ ਭੀੜ ਉੱਥੇ ਦੇਖਣ ਨੂੰ ਮਿਲਦੀ ਹੈ ਤੇ ਲੋਕਾਂ ਦੇ ਵਿੱਚ ਇੱਕ ਸਹਿਮ ਦਾ ਮਾਹੌਲ ਜ਼ਰੂਰ ਬਣ ਜਾਂਦਾ ਕਿ ਇਸ ਤਰੀਕੇ ਦੇ ਭੀੜ ਵਾਲੇ ਇਲਾਕੇ 'ਚ ਪੁਲਿਸ ਸਟੇਸ਼ਨ ਸਾਹਮਣੇ ਹੋਵੇ, ਜੇਕਰ ਫਾਇਰਿੰਗ ਹੋ ਸਕਦੀ ਹੈ ਤਾਂ ਬਾਕੀ ਇਲਾਕਿਆਂ ਦੇ ਵਿੱਚ ਪੁਲਿਸ ਦੀ ਸੁਰੱਖਿਆ ਨੂੰ ਕਿਸ ਤਰੀਕੇ ਨਾਲ ਲੋਕ ਦੇ
ਮੈਂ ਸਮਝਦੀ ਹਾਂ ਕਿ ਆਲਦੋ ਇਹ FIR ਬਾਈ ਨੇਮ ਦਰਜ ਹੋਈ ਸੀ, ਬਟ ਜਿਹੜੀ ਮੋਟਿਵ ਤੇ ਜਿਹੜਾ ਐਂਗਲ ਹੈਗਾ ਉਹ ਬਿਲਕੁਲ ਹੀ ਡਿਫਰੈਂਟ ਸੀ। ਸੋ ਇਹ ਕਹਿਣਾ ਵਾਜਬ ਵੀ ਹੋਵੇਗਾ ਕਿ ਇਹ ਇੱਕ ਬਲਾਈਂਡ ਕੇਸ ਹੀ ਬਣ ਗਿਆ ਸੀਗਾ। ਇਸ ਲਈ ਮੈਂ ਸਮਝਦੀ ਹੈਗੀ ਹਾਂ ਕਿ ਇੱਕ question mark law and order ਦੀ ਸਥਿਤੀ ਤੋਂ ਇਹਨੂੰ ਮੈਂ ਦੇਖਦੀ ਹੈਗੀ ਹਾਂ ਕਿ ਇਹ ਇਸ ਟੀਮ ਦੀ ਸਕਸੈਸ ਹੈਗੀ ਹੈ, ਕਿਉਂਕਿ ਇਹ ਬਹੁਤ ਹੀ ਪੇਨਸਟੇਕਿੰਗ ਪ੍ਰੋਸੀਜਰ ਸੀਗਾ ਜਿਹੜਾ ਕਿ ਤਕਰੀਬਨ 3 ਹਫ਼ਤੇ ਦਿਨ ਰਾਤ ਚੱਲਦਾ ਰਿਹਾ। ਐਂਡ ਇਹ ਪੂਰੇ ਦੇਸ਼, ਆਪਣਾ ਦਿੱਲੀ ਹੋ ਗਿਆ, ਚੰਡੀਗੜ੍ਹ, ਹਰਿਆਣਾ, ਉੱਤਰਾਖੰਡ, ਰਾਜਸਥਾਨ, ਜਿੱਥੇ ਸਾਡੀ ਵੱਖ-ਵੱਖ ਟੀਮਾਂ ਗਈਆਂ ਤੇ ਇਹਦੇ ਵਿੱਚ ਅਸੀਂ ਕਾਫੀ technical investigation, human sources, human int ਤੇ ਬਾਕੀ ਸਟੇਟ ਪੁਲਿਸ ਦੀ ਮਦਦ ਦੇ ਨਾਲ ਇੱਕ ਕੋਆਰਡੀਨੇਟਡ 3 ਹਫ਼ਤੇ ਦਾ ਆਪਰੇਸ਼ਨ ਸੀਗਾ। ਤਦੇ ਹੀ ਅਸੀਂ ਅੱਜ ਇਸ ਬਲਾਈਂਡ ਆਪਰੇਸ਼ਨ ਨੂੰ ਕਰੈਕ ਕਰ ਪਾਏ ਹਾਂ।
ਇਹਦੇ ਵਿੱਚ ਇੱਕ ਹੋਰ ਪੁਆਇੰਟ ਆ ਰਿਹਾ ਸੀ ਕਿ ਜਿਹੜਾ ਪਰਿਵਾਰ ਕਹਿ ਰਿਹਾ ਸੀ ਕਿ ਪੋਲੀਟੀਕਲ ਲੀਡਰ ਦਾ ਜਿਹੜਾ ਪੀਏ ਹੈ, ਉਹ ਇਸ ਸਾਰੇ ਮਾਮਲੇ ਦੇ ਵਿੱਚ ਇਨਵੋਲਵ ਹੈ। ਉਹਦੇ ਵਿੱਚ ਕੁਝ ਤੁਹਾਡੇ ਨੌਲੇਜ ਦੇ ਵਿੱਚ ਕੁਝ ਆਇਆ?
ਜਿਵੇਂ ਕਿ ਮੈਂ ਪਹਿਲਾਂ ਹੀ ਦੱਸਿਆ ਕਿ ਇਹਦੇ ਵਿੱਚ ਜਿਹੜਾ ਐਂਗਲ ਨਿਕਲਿਆ ਇਵੈਂਚੁਅਲੀ, ਇੱਕ ਕੰਟਰੈਕਟ ਕਿਲਿੰਗ ਦਾ ਐਂਗਲ ਸੀ। ਆਲਦੋ FIR ਬਾਈ ਨੇਮ ਦਰਜ ਕੀਤੀ ਹੋਈ ਸੀਗੀ, ਕਿਉਂਕਿ ਉਹਨਾਂ ਦੇ ਨਾਲ ਵੀ ਉਹਨਾਂ ਦਾ ਕੋਈ ਪੈਸਿਆਂ ਦਾ ਕੋਈ ਲੈਣ ਦੇਣ ਐਲੀਜਡਲੀ ਚੱਲ ਰਿਹਾ ਸੀਗਾ, ਬਟ ਐਕਚੁਅਲੀ ਇਹ ਗੱਲ ਕੁਝ ਹੋਰ ਨਿਕਲੀ ਹੈ।
ਇਨਵੋਲਵ ਨਹੀਂ ਨਜ਼ਰ ਆਇਆ?
ਜੀ ਨਹੀਂ, ਹਾਲ ਦੀ ਘੜੀ ਨਹੀਂ ਹੈਗੇ, ਬਟ ਬਾਕੀ ਅਸੀਂ ਰਿਮਾਂਡ ਤੇ ਲਵਾਂਗੇ ਜਦ ਆਪਣੇ ਦੋਸ਼ੀਆਂ ਨੂੰ, ਉਹ ਤੋਂ ਹੋਰ ਸਾਬਤ ਹੋਊਗਾ।
Thank you. ਤੇ ਸਨ ਪੁਲਿਸ ਅਧਿਕਾਰੀ ਜਿਨ੍ਹਾਂ ਨੇ ਸਾਫ਼ ਤੌਰ ਤੇ ਜਿਹੜੀ ਜਾਣਕਾਰੀ ਹੈ ਉਹ ਉਸ ਫਾਇਰਿੰਗ ਦੇ ਮਾਮਲੇ ਵਿੱਚ ਦੱਸ ਦਿੱਤੀ ਹੈ ਤੇ ਤਾਂ ਹੀ ਕਿਹਾ ਕਿ ਜਿਹੜੇ 3 ਹਫ਼ਤਿਆਂ ਬਾਅਦ ਪੁਲਿਸ ਨੇ, ਕਿਉਂਕਿ ਕੇਸ ਜਿਹੜਾ ਬਹੁਤ ਹੀ ਕੰਪਲਿਕੇਟਿਡ ਸੀ, ਤਾਂ ਫਿਲਹਾਲ ਪੁਲਿਸ ਨੇ ਇਸ ਕੇਸ ਦੇ ਵਿੱਚ ਕਾਫੀ ਜਿਹੜੀ ਸਫਲਤਾ ਹੈ ਉਹ ਹਾਸਲ ਕਰਕੇ ਤਿੰਨ ਜਿਹੜੇ ਮੁਲਜ਼ਮ ਨੇ ਉਹ ਗ੍ਰਿਫਤਾਰ ਕਰ ਲਏ ਨੇ। ਫਿਲਹਾਲ ਜਿਹੜੀ ਜਾਂਚ ਹੈ ਬਾਕੀ ਦੀ ਉਹ ਚੱਲ ਰਹੀ ਹੈ। ਕੈਮਰਾਮੈਨ ਮਾਨਵ ਦੇ ਨਾਲ ਮੋਹਿਤ ਤਲਵਾਰ ਦਾ summer news, ਅੰਮ੍ਰਿਤਸਰ।